ਰਾਮ ਕਲੀ ਘਰ ਦੂਜਾ।
ਇਕੱਠਾ ਹੀ ਬੋਲਣਾ ਹੈ, ਰਾਮ ਕਲੀ ਵੱਖਰਾ ਨਹੀਂ ਕਹਿਣਾ। ਰਾਮ ਕਲੀ ਘਰ ਦੂਜਾ।
ਬਾਨਾਰਸੀ ਤਪ ਕਰੈ ਉਲਟ ਤੀਰਥ ਮਰੈ।
ਇਹ ਪਾਠ ਬਹੁਤ ਧਿਆਨ ਨਾਲ ਉਚਾਰਨ ਕਰਨਾ ਹੈ। ਬਾਨਾਰਸੀ, ਇੱਥੇ ਯਮਕ ਲਾ ਦੇਣੀ ਹੈ। ਤਪ ਕਰੈ ਉਲਟ, ਯਾਨੀ ਬਨਾਰਸ ਵਿੱਚ ਉਲਟ ਲਟਕ ਕੇ ਤਪੱਸਿਆ ਕਰੇ। ਤੀਰਥ ਮਰੈ, ਤੀਰਥਾਂ ਦੇ ਸਰੀਰ ਨੂੰ ਤਿਆਗ ਦੇਵੇ। ਅਗਨ ਦਹੈ, ਅੱਗ 'ਚ ਸਾੜ ਦੇ। ਕਾਇਆ ਕਲਪ ਕੀਜੈ, ਕਹਿੰਦੇ ਕਾਇਆ ਨੂੰ ਯੋਗ ਸਾਧਨ ਦੇ ਨਾਲ, ਖਾਸ ਦਵਾਈਆਂ ਦੇ ਨਾਲ ਸਰੀਰ ਨੂੰ ਬੁਢੇਪੇ ਤੋਂ ਬਚਾ ਕੇ ਨਵਾਂ ਨਰੋਆ ਕਰ ਲੈਣਾ। ਕਾਇਆ ਕਲਪ ਕੀਜੈ, ਯਾਨੀ ਸਰੀਰ ਤੰਦਰੁਸਤ ਕਰ ਲੈਣਾ।
ਬਾਨਾਰਸੀ ਤਪ ਕਰੈ ਉਲਟ
ਇੱਥੇ ਠਮਕ ਹੈ। ਬਾਨਾਰਸੀ ਤਪ ਕਰੈ ਉਲਟ ਤੀਰਥ ਮਰੈ, ਇੱਥੇ ਵਿਸ ਇੱਥੇ ਵਿਸਰਾਮ ਹੈ।
ਤੀਰਥ ਮਰੈ। ਅਗਨ ਦਹੈ ਕਾਇਆ ਕਲਪ ਕੀਜੈ। ਅਸਮੇਧ ਜਗ ਕੀਜੈ ਸੋਨਾ ਗਰਭ ਦਾਨ ਦੀਜੈ।
ਗਰਭ ਨਹੀਂ ਬੋਲਣਾ ਇੱਥੇ, ਹੰਕਾਰ ਦਾ ਵਾਚਕ ਹੋ ਜਾਏਗਾ। ਇੱਥੇ ਅਗਰਭ, ਸੋਨਾ ਗਰਭ ਦਾਨ ਦੀਜੈ।
ਗਰਭ
RAM ਨਾਮ ਸਰ ਤਉ ਨ ਪੂਜੈ।
ਦੇਖੋ ਕਿੱਡੀ ਮਹਿਮਾ ਦੱਸ ਰਹੇ ਹਨ ਵਾਹਿਗੁਰੂ ਸਿਮਰਨ ਦੀ, ਜਿੰਨਾ ਮਰਜ਼ੀ ਸਾਧਨ ਕਰ ਲੇ, ਵਾਹਿਗੁਰੂ ਦੇ ਨਾਮ ਦੇ ਸਦਰਸ਼ ਤਉ ਨਾ ਪੂਜੈ, ਪੁੱਜਣ ਦਾ ਵਾਚਕ ਹੈ ਵੀ ਉਹਦੇ ਉਹਦੇ ਸਦਰਸ਼ ਨਹੀਂ ਪੁੱਜ ਸਕਦਾ ਹੈ, ਇੰਨਾ ਦੂਜਾ ਸਾਧਨ ਕੀਤਾ ਹੋਇਆ। ਪੂਜੈ ਕਸ ਕੇ ਬੋਲਣਾ ਹੈ।
ਛੋੜ ਛੋੜ ਰੇ ਪਾਖੰਡੀ।
ਪਾਖੰਡੀ ਪਦ ਤੇ ਵਿਸਰਾਮ ਹੈ।
ਮਨ ਕਪਟ ਨ ਕੀਜੈ। ਹਰ ਕਾ ਨਾਮ ਨਿਤ ਨਿਤ ਹੈ ਲੀਜੈ। ਰਹਾਉ। ਗੰਗਾ ਜੋ ਗੋਦਾਵਰ ਜਾਈਐ ਕੁੰਭ ਜੋ ਕੇਦਾਰ ਨਾਈਐ।
ਇੱਥੇ ਵਿਸਰਾਮ ਹੈ। ਗੰਗਾ ਜਾਓ ਗੋਦਾਵਰ ਜਾਈਐ, ਕੁੰਭ ਜਾਓ ਕੇਦਾਰ ਨਹਾਈਐ।
ਗੋਮਤੀ ਸਹਿਸ ਗਊ ਦਾਨ ਕੀਜੈ।
ਗੋਮਤੀ, ਇੱਥੇ ਯਮਕ ਲਾ ਦੇਣੀ ਹੈ। ਸਹਿਸ ਗਊ ਦਾਨ ਕੀਜੈ।
ਕੋ ਕੋਟ ਜੋ ਤੀਰਥ ਕਰੈ ਤਨ ਜੋ ਹਿਵਾਲੇ ਗਾਰੈ।
ਕੋਟ ਜਾਓ ਤੀਰਥ ਕਰੈ, ਇੱਥੇ ਠਮਕ। ਤਾਨ ਜੋ ਹਿਵਾਲੇ ਗਾਰੈ, ਇੱਥੇ ਵਿਸਰਾਮ।
RAM ਨਾਮ ਸਰ ਤਉ ਨ ਪੂਜੈ।
ਹਾਂ, ਪੂਜੈ, ਇਹ ਪੂਜੈ ਕਸ ਕੇ ਬੋਲਣਾ, ਪੁੱਜਣ ਦਾ ਵਾਚਕ ਹੈ, ਪੂਜੈ ਨਹੀਂ ਕਹਿਣਾ।
ਅਸ ਦਾਨ ਸਿੱਜੈ ਨਾਰੀ ਭੂਮ ਦਾਨ।
ਅਸ ਦਾਨ ਗਜ ਦਾਨ।
ਨਹੀਂ, ਅਸ ਕਸ ਕੇ ਨਹੀਂ ਬੋਲਣਾ।
ਅਸ ਦਾਨ ਅਸ ਅਸ ਦਾਨ ਗਾਜ ਦਾਨ।
ਆਸ ਨਾਮ ਘੋੜੇ ਦਾ ਹੈ। ਆਸ ਦਾਨ, ਗਾਜ ਦਾਨ, ਗਾਜ ਹਾਥੀ ਨੂੰ ਕਹਿੰਦੇ ਆ, ਗੱਜ ਨਹੀਂ ਕਹਿਣਾ ਹੈ।
ਸਿੱਜੈ ਨਾਰੀ ਭੂਮ ਦਾਨ।
ਸਿਹਜਾ ਨਾਰੀ ਭੂਮ ਦਾਨ, ਇੱਥੇ ਵਿਸਰਾਮ ਹੈ।
ਆਸ ਦਾਨ ਗਾਜ ਦਾਨ ਸਹਿਜਾ ਨਾਰੀ ਭੂਮ ਦਾਨ।
ਹਾਂਜੀ,
ਐਸੋ
ਐਸੋ ਦਾਨ ਨਿਤ ਨਿਤ ਹੈ ਕੀਜੈ। ਆਤਮ ਜੋ ਨਿਰਮਾਇਲ ਕੀਜੈ। ਆਪ ਬਰਾਬਰ ਕੰਚਨ ਦੀਜੈ।
ਕੰਚਨ ਦੀਜੈ।
ਇੱਥੇ ਵਿਸਰਾਮ ਹੈ। ਆਤਮ ਜੋ ਨਿਰਮਾਇਲ ਕੀਜੈ, ਆਪ ਬਰਾਬਰ ਕੰਚਨ ਦੀਜੈ।
RAM ਨਾਮ ਸਰ ਤਉ ਨ ਪੂਜੈ।
ਹਾਂ, ਤਉ ਨ ਪੂਜੈ।
ਮਨਹਿ ਨ ਕੀਜੈ ਰੋਸ, ਜਮਹਿ ਨ ਦੀਜੈ ਦੋਸ। ਨਿਰਮਲ ਨਿਰਬਾਣ ਪਦ ਚੀਨੈ ਚੀਨ ਲੀਜੈ।
ਹਾਂ, ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਮਨ ਹੈ ਨਾ ਕੀਜੈ ਰੋਸ, ਇੱਥੇ ਠਮਕ ਲਾਉਣੀ ਹੈ। ਜਮ ਹੈ ਨਾ ਦੀਜੈ ਦੋਸ, ਇੱਥੇ ਵਿਸਰਾਮ ਹੈ। ਨਿਰਮਲ ਨਿਰਮਾਣ ਪਦ ਚੀਨ ਲੀਜੈ।
ਦਸਰਥ ਰਾਜ ਨੰਦ ਰਾਜਾ ਮੇਰਾ ਰਾਮਚੰਦ, ਪ੍ਰਣਵੈ ਨਾਮਾ ਤਤ ਰਸ ਅੰਮ੍ਰਿਤ ਪੀਜੈ।
ਇਹ ਵੀ ਵਿਸਰਾਮ ਮਹਿੰਗਾ, ਯਾਦ ਰੱਖਣ ਵਾਲਾ, ਪਕਾਉਣ ਵਾਲਾ ਵਿਸਰਾਮ ਹੈ। ਜਸਰਥ ਜਸਰਥ ਰਾਏ ਨੰਦ, ਇੱਥੇ ਠਮਕ। ਰਾਜਾ ਮੇਰਾ ਰਾਮਚੰਦ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਣਵੈ ਨਾਮਾ ਤਤ ਰਸ ਅੰਮ੍ਰਿਤ ਪੀਜੈ।
ਰਾਮਕਲੀ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੜੀਐ ਗੁਣੀਐ ਨਾਮ ਸਭ ਸੁਣੀਐ, ਅਨਭਉ ਅਨਭਉ ਭਾਉ ਨ ਦਰਸੈ।
ਅਨਭਉ ਭਾਵ ਨ ਦਰਸੈ।
ਲੋਹਾ ਕੰਚਨ ਹਿਰਨ ਹੋਏ ਕੈਸੇ।
ਲੋਹਾ ਪਾਤੇ ਯਮਕ ਲਾ ਦੇਣੀ ਹੈ। ਲੋਹਾ ਕੰਚਨ ਹਿਰਨ ਹੋਏ ਕੈਸੇ।
ਜੋ ਪਾਰਸਹਿ ਨਾ ਪਰਸੈ।
ਜਾਓ ਪਾਰਸਹਿ ਨਾ ਪਰਸੈ।
ਦੇਵ ਸੰਸੈ ਗਾਂਠ ਨਾ ਛੂਟੈ।
ਇਹ ਵਿਸਰਾਮ ਦੇਵ ਪਦ ਤੇ ਲਾਉਣਾ ਹੈ। ਦੇਵ ਸੰਸੈ ਗਾਂਠ ਨਾ ਛੂਟੈ।
ਦੇਵ ਸੰਸੈ ਗਾਂਠ ਨਾ ਛੂਟੈ। ਕਾਮ ਕ੍ਰੋਧ ਮਾਇਆ ਮਦ ਮਤ ਸਰ, ਇਨ ਪੰਚਹੁ ਮੇਲ ਲੂਟੇ।
ਇਨ ਇਨ ਪੰਚੋ ਮੇਲ ਲੂਟੇ।
ਰਹਾਉ। ਹਮ ਬਾਡ ਕਬ ਕੁਲੀਨ ਹਮ ਪੰਡਿਤ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਹਮ ਬਾੜ ਕਬ ਕੁਲੀਨ, ਇੱਥੇ ਠਮਕ। ਹਮ ਪੰਡਿਤ।
ਹਮ ਜੋਗੀ ਸੰਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨ ਨਾਸੀ। ਕਹੋ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬੌਰੇ। ਮੋਹ ਆਧਾਰ ਨਾਮ ਨਾਰਾਇਣ, ਜੀਵਨ ਪ੍ਰਾਨ ਧਨ ਮੋਰੇ।
ਰਾਮ ਕਲੀ ਬਾਣੀ ਬੇਣੀ ਜੀਉ ਕੀ।
ਹਾਂਜੀ, ਬਾਣੀ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਰਾਮਕਲੀ ਬਾਣੀ ਬੇਣੀ ਜੀਉ ਕੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੜਾ ਪਿੰਗੁਲਾ ਔਰ ਸੁਖਮਨਾ, ਤੀਨ ਵਸਹਿ ਇਕ ਠਾਈ। ਬੇਣੀ ਸੰਗਮ ਤਹਿ ਪਿਰਾਗ।
ਪਰਾਗ ਪਦ ਤੇ ਵਿਸਰਾਮ ਲੱਗੇਗਾ। ਬੇਣੀ ਸੰਗਮ ਤਹਿ ਪਿਰਾਗ, ਇੱਥੇ ਵਿਸਰਾਮ ਹੈ। ਮਨ ਮੱਜਨ ਕਰੇ ਤਿਥਾਈ।
ਮਨ ਮਨ ਮੱਜਨ ਕਰੇ ਤਿਥਾਈ। ਸੰਤਹੁ ਤਹਾ ਨਿਰੰਜਨ ਰਾਮ ਹੈ। ਗੁਰ ਗਮ ਚੀਨੈ ਬਿਰਲਾ ਕੋਇ, ਤਹਾ ਨਿਰੰਜਨ ਰਮਈਆ ਹੋਇ। ਰਹਾਉ। ਦੇਵ ਸਥਾਨੈ ਕਿਆ ਨੀਸਾਣੀ,
ਦੇਵ ਸਥਾਨੈ, ਇੱਥੇ ਵਿਸਰਾਮ। ਕਿਆ ਨੀਸਾਣੀ।
ਤਹ ਬਾਜੇ ਸ਼ਬਦ ਅਨਾਹਦ ਬਾਣੀ।
ਸ਼ਬਦ ਪਦ ਤੇ ਵਿਸਰਾਮ ਹੈ। ਤਹਿ ਬਾਜੇ ਸ਼ਬਦ ਅਨਾਹਦ ਬਾਣੀ।
ਤਹ ਚੰਦ ਨਾ ਸੂਰਜ ਪੌਣ ਨਾ ਪਾਣੀ। ਸਾਖੀ ਜਾਗੀ ਗੁਰਮੁਖ ਜਾਣੀ। ਉਪਜੈ ਗਿਆਨ ਦੁਰਮਤ ਛੀਜੈ, ਅੰਮ੍ਰਿਤ ਰਸ ਗਗਨੰਤਰ ਭੀਜੈ। ਏਸ ਕਲਾ ਜੋ ਜਾਣੈ ਭੇਉ, ਭੇਟੈ ਤਾਸ ਪਰਮ ਗੁਰਦੇਵ। ਦਸਮ ਦੁਆਰਾ ਅਗਮ ਅਪਾਰਾ, ਪਰਮ ਪੁਰਖ ਕੀ ਘਾਟੀ। ਊਪਰ ਹਾਟ ਹਾਟ ਪਰ ਆਲਾ,
ਨਹੀਂ, ਆਲਾ ਨਹੀਂ ਕਹਿਣਾ, ਆਲਾ, ਇਹ ਪੋਲਾ ਬੋਲਣਾ ਹੈ। ਉੱਪਰ ਹਾਟ, ਹਾਟ ਪਰ ਆਲਾ, ਆਲੇ ਭੀਤਰ ਥਾਤੀ।
ਊਪਰ ਹਾਟ ਹਾਟ ਪਰ ਆਲਾ, ਆਲੇ ਭੀਤਰ ਥਾਤੀ। ਜਾਗਤ ਰਹੈ ਸੋ ਕਬਹੁ ਨਾ ਸੋਵੈ, ਤੀਨ ਤਿਲੋਕ ਸਮਾਧ ਪਲੋਵੈ।
ਤੀਨ ਤਿਲੋਕ, ਇੱਥੇ ਵਿਸਰਾਮ। ਸਮਾਧ ਪਲੋਵੈ।
ਬੀਜ ਮੰਤਰ ਲੈ ਹਿਰਦੈ ਰਹੈ, ਮਨੁਆ ਉਲਟ ਸੁਨ ਮਹਿ ਗਹੈ। ਜਾਗਤ ਰਹੈ ਨਾ ਅਲੀਆ ਭਾਖੈ,
ਹਾਂਜੀ, ਜਾਗਤ ਰਹੈ, ਇੱਥੇ ਵਿਸਰਾਮ। ਨਾ ਅਲੀਆ ਭਖ ਹੈ।
ਪਾਚਉ ਇੰਦਰੀ ਬਸ ਕਰ ਰਾਖੈ।
ਬਸ ਕਰ ਰੱਖੈ, ਬਸ ਥੋੜਾ ਜਿਹਾ ਕੱਸ ਕੇ ਬੋਲਣਾ, ਅਧੀਨ ਕਰਕੇ। ਪਾਚੋ ਇੰਦਰੀ ਬਸ ਕਰ ਰਾਖੈ।
ਗੁਰ ਕੀ ਸਾਖੀ ਰਾਖੈ ਚੀਤ, ਮਨ ਤਨ ਅਰਪੈ ਕ੍ਰਿਸ਼ਨ ਪ੍ਰੀਤ।
ਹਾਂ, ਰਾਰਾ ਪੂਰਾ। ਕ੍ਰਿਸ਼ਨ ਪਰੀਤ ਅਰਪੈ ਪਾਠ ਹੈ ਦਲਾਵਾਂ ਦੇ ਨਾਲ। ਮੇਰੇ ਵੀ ਅਰਪੇ ਛਪਿਆ ਸੀ, ਪਰ ਦਲਾਵਾਂ ਨਾਲ ਪਾਠ ਸੁੱਧ ਪਾਠ ਹੈ। ਮਨ ਤਨ ਅਰਪੈ ਕ੍ਰਿਸ਼ਨ ਪਰੀਤ।
ਕਰ ਪੱਲਵ ਸਾਖਾ ਵਿਚਾਰੇ,
ਪੱਲਵ ਕਸ ਕੇ ਬੋਲਣਾ। ਕਰ ਪੱਲਵ ਸਾਖਾ ਵਿਚਾਰੇ।
ਆਪਣਾ ਜਨਮ ਨਾ ਜੂਐ ਹਾਰੇ। ਅਸੁਰ ਨਦੀ ਕਾ ਬੰਧੈ ਮੂਲ,
ਅਸਰ ਨਹੀਂ ਕਹਿਣਾ, ਅਸੁਰ ਪੋਲਾ ਬੋਲਣਾ। ਅਸੁਰ ਨਦੀ ਕਾ ਬੰਧੈ ਮੂਲ।
ਪੱਛਮ ਫੇਰ ਚੜਾਵੈ ਸੂਰ।
ਪੱਛਮ, ਇਹ ਛੱਛ ਕਸ ਕੇ ਬੋਲਣਾ, ਛੱਛ ਸਿਹਾਰੀ ਲਾ ਕੇ। ਪੱਛਮ ਫੇਰ ਚੜਾਵੈ ਸੂਰ।
ਅਜਰ ਜਰੈ ਸੋ ਨਿਜਰ ਝਰੈ।
ਅਜਰ ਚਾਲ ਨਾਲ ਇਸੇ ਤਰ੍ਹਾਂ ਬੋਲਣਾ, ਅਜਰ ਜਰੈ ਸੋ ਨਿਜਰ ਝਰੈ।
ਅਜਰ ਜਰੈ ਸੋ ਨਿਜਰ ਝਰੈ, ਜਗਨਨਾਥ ਸਿਓ ਗੋਸ਼ਟ ਕਰੈ। ਚੌਮੁਖ ਦੀਵਾ ਜੋਤ ਦੁਆਰ, ਪਲੂ ਅਨੰਤ।
ਨਹੀਂ, ਅਨੰਤ ਨਹੀਂ, ਪਲੂ ਅਨਥ, ਇੱਥੇ ਵਿਸਰਾਮ।
ਪਲੂ ਅਨੰਤ।
ਪੱਲੂ ਨਹੀਂ ਕਹਿਣਾ, ਪਲੂ ਅਨਤ ਮੂਲ ਵਿਚਕਾਰ।
ਪਲੂ ਅਨੰਤ ਮੂਲ ਵਿਚਕਾਰ। ਸਰਬ ਕਲਾ ਲੇ ਆਪੇ ਰਹੈ, ਮਨ ਮਾਣਕ ਰਤਨਾ ਮਹਿ ਗੁਹੈ। ਮਸਤਕ ਪਦਮ ਦੁਆਲੈ ਮਣੀ।
ਮਸਤਕ ਪਦਮ, ਇੱਥੇ ਵਿਸਰਾਮ ਹੈ। ਦੁਆਲਾ ਮਣੀ।
ਮਾਹਿ ਨਿਰੰਜਨ ਤ੍ਰਿਭਵਨ ਧਣੀ। ਪੰਚ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਨ ਗਾਜੇ। ਦਾਲ ਮਲ ਦੈਤਹੁ।
ਦਾਲ ਮਾਲ ਦੈਤਹੁ, ਇੱਥੇ ਵਿਸਰਾਮ।
ਗੁਰਮੁਖ ਗਿਆਨ ਬੇਣੀ ਜਾਚੈ ਤੇਰਾ ਨਾਮ।